और रिपोर्टिंग पर लगी हुई पर लगी हुई कुछ बातें आज के प्रिंसिपल प्राइमरी स्कूल माने बहुत अलग अलग बिंदुओं पर देखिए ये और दुनिया बैठने वाली बात करनी थी ਕਿ ਅੱਜ ਜਿਹੜਾ ਇਹ ਕੈਂਪ ਲਗਾਇਆ ਗਿਆ ਜਾਂ ਸਮੁੱਥਾਂ ਜਿਹੜਾ ਇਹ ਸਮਾਗਮ ਰੱਖਿਆ ਗਿਆ ਹੈ ਉਸ ਦੀ ਜਾਣਕਾਰੀ ਸਾਡੇ ਦੱਸ ਹਾਂਜੀ ਇਹ ਆਪਣੀ ਜਿਹੜੀ ਕੁਲਛੰਦੀ ਦੀ ਪਹਿਲਾਂ ਉਹ ਇੰਚਾਰਜ ਸੀਗੇ ਉਹਨਾਂ ਦੀ ਚੌਥੀ ਵਰ੍ਹੇ ਤੇ ਇਹ ਕੈਂਪ ਲਗਾਇਆ ਗਿਆ ਇਹਦੇ ਵਿੱਚ ਆਈ ਕੈਂਪ ਜਾਂ ਆਈ ਚੈੱਕ ਅਪ ਦਾ ਕੈਂਪ ਹੈ ਜਿਨ੍ਹਾਂ ਨੂੰ ਡਾਕਟਰ ਗੌਰਵ ਆਪਣੀ ਹੱਡੀਆਂ ਦੇ ਡਾਕਟਰ ਨੇ ਜਿਹੜੇ ਅਹਨ ਇਹ ਚੈੱਕ ਕਰਕੇ ਡਾਕਟਰ ਪੇਸ਼ ਆਉਂਦਾ ਕ੍ਰਿ ਨਾਲ ਮਾਨਸੇਵਾ ਉੱਤਮ ਸੇਵਾ ਵੱਲੋਂ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਸਭ ਦੇ ਸਹਿਯੋਗ ਨਾਲ ਇਹ ਸਾਰਾ ਜਿਹੜਾ ਕਾਰੀਆ ਬਹੁਤ ਸਫਲ ਹੋ ਰਿਹਾ ਹੈ ਬਹੁਤ ਵਧੀਆ ਲੋਕੀ ਸਾਰੇ ਆਪਣਾ ਇਸ ਦਾ ਲਾਭ ਵੀ ਲੈ ਰਹੇ ਨੇ ਮਕਸਦ ਇਹ ਹੈ ਕਿ ਆਪਣਾ ਕੀ ਕੀ ਕਿਮੀ ਦੀਦੀ ਦੀ ਯਾਦ ਦੇ ਵਿੱਚ ਕਿ ਜੋ ਆਤਮਾ ਕਿਹੜੇ ਕੋਲ ਜਾਂਦੀ ਹੈ ਬੇਸ਼ੱਕ ਉਹ ਦੂਸਰਾ ਸਰੀਰ ਲੈ ਲੈਂਦੀ ਹੈ ਪਰ ਯਾਦਾ ਜਿਹੜੀਆਂ ਸਾਡੇ ਨਾਲ ਹੀ ਰਹਿੰਦੀਆਂ ਨੇ ਉਹ ਯਾਦਾਂ ਨੂੰ ਤਾਜ਼ਾ ਕਰਦੇ ਹੋਏ ਇੱਕ ਅਛਾਈ ਜਿਮੀ ਅਸੀਂ ਆਪਣੇ ਜੀਵਨ ਚ ਭਾਣ ਕੀਤੀ ਉਹਨਾਂ ਦੇ ਜੀਵਨ ਤੋਂ ਅਸੀਂ ਦੂਜੇ ਦੇ ਜੀਵਨ ਨੂੰ ਵੀ ਇੱਕ ਚੈ ਕਿਸੇ ਆਪਾਂ ਡਾਕਟਰ ਦੇ ਸਹਿਯੋਗ ਨਾਲ ਦੁੱਖਾਂ ਨੂੰ ਦੂਰ ਕਰੀਏ ਚਾਹ ਕਿਸੇ ਨੂੰ ਮੰਨ ਦਾ ਮੈਡੀਟੇਸ਼ਨ ਧਿਆਨ ਲਗਾ ਕੇ ਮਨ ਦੀ ਸ਼ਾਂਤੀ ਦਈਏ ਐਮੀ ਜਦੋਂ ਸਰੀਰ ਠੀਕ ਹੋਏਗਾ ਤਾਂ ਠੀਕ ਨਹੀਂ ਉਹ ਵੀ ਸ਼ਾਂਤੀ ਮਿਲੇਗੀ ਤੇ ਇਸ ਤਰ੍ਹਾਂ ਜਦੋਂ ਜਦੋਂ ਤਨ ਤੇ ਮਨ ਵਧੀਆ ਰਹੇਗਾ ਤੰਦਰੁਸਤ ਰਹੇਗਾ ਤਾਂ ਸਾਡਾ ਜੀਵਨ ਖੁਸ਼ਹਾਲ ਹੋ ਜਾਵੇਗਾ ਇਹ ਸਾਡਾ ਮਾਰਕਾ ਆਪ ਨੂੰ ਕਿਵੇਂ ਪ੍ਰਵਾਸੀਤ ਕਰੋਗੇ ਓਮ ਸ਼ਾਂਤੀ ਅੱਜ ਦੀ ਦੀ ਚੌਥੀ ਵਰਤੀ ਤੇ ਅਸੀਂ ਆਪਾਂ ਕਹਿੰਦੇ ਕਿ ਮੈਡੀਟੇਸ਼ਨ ਤਾਂ ਕਰਦੇ ਆਪਾਂ ਕਹਿੰਦੇ ਧਿਆਨ ਸਾਡਾ ਧਿਆਨ ਹਸਾ ਦਾ ਹਮੇਸ਼ਾ ਹੀ ਹੈ ਪਰ ਜਿਹੜਾ ਪਰਮਾਤਮਾ ਨਾਲ ਸਾਡਾ ਧਿਆਨ ਹੈ ਉਹ ਸਾਡਾ ਅਧਿਆਤਮਿਕ ਮਤਲਬ ਮਨ ਤੋਂ ਅੰਤਰਾਤਮਾ ਖਦੀ ਉਹ ਨਾਲ ਜੁੜਦੀ ਹੈ ਜਦੋਂ ਆਪਣਾ ਇੱਕ ਕਨੈਕਸ਼ਨ ਹੋ ਜਾਂਦਾ ਤਾਂ ਆਪਾਂ ਜਿੱਥੇ ਵੀ ਐ ਸਾਹੀ ਆਪਾਂ ਕੰਮ ਕਰ ਰਹੇ ਆਂ ਸਾਹੀ ਆਪਾਂ ਬੈਠੇ ਆਂ ਖਾਣਾ ਖਾ ਰਹੇ ਆਂ ਜਦੋਂ ਸਾਡਾ ਮਨ ਉਹਦੇ ਨਾਲ ਲੱਗ ਗਿਆ ਤਾਂ ਤੁਸੀਂ ਕਿਤੇ ਵੀ ਬੈਠੇ ਤੂੰ ਸਾਡਾ ਮਨ ਉਹਦੇ ਨਾਲ ਲੱਗ ਜਾਂਦਾ ਹੈ ਤਾਂ ਤੁਹਾਨੂੰ ਮਨ ਨੂੰ ਖੁਸ਼ੀ ਹੁੰਦੀ ਹੈ ਤਾਂ ਦੂਸਰਿਆਂ ਨੂੰ ਵੀ ਖੁਸ਼ੀ ਮਿਲਦੀ ਹੈ ਜਦੋਂ ਆਪਾਂ ਨੇ ਜੀਵਨ ਖੁਸ਼ਹਾਲ ਹੁੰਦਾ ਤਾਂ ਅਸੀਂ ਦੂਸਰਿਆਂ ਨੂੰ ਵੀ ਖੁਸ਼ੀ ਦੇ ਸਕਦੇ ਆਂ ਆਪਣੀ ਬ੍ਰਮਹਕਮਰੀ ਸੰਸਥਾ ਇਹ ਹੀ ਕਹੰਦੀ ਹੈ ਕਿ ਮਨ ਨੂੰ ਪਰਿਵਰਤਨ ਕਰਨਾ ਮਨ ਦਿੱਤੇ ਜਗਤ ਦੀ ਕਿ ਆਪਾਂ ਮਨ ਨੂੰ ਪਰਿਵਰਤਨ ਕੀਤਾ ਤਾਂ ਆਪਾਂ ਦੂਸਰੇ ਨੇ ਵੀ خود ਪਰਿਵਰਤਨ ਕੀਤਾ ਤਾਂ ਦੂਸਰੇ ਵੀ ਪਰਿਵਰਤਨ ਹੋ ਜਾਂਦੇ ਨੇ। ਇਹਦਾ ਕਿ ਜੀਵ ਜਾਂ ਜੱਤ ਦੇ ਵਿਸ਼ੇਸ਼ ਤੌਰ ਤੇ ਮਨੁੱਖ ਹੋਣ ਕਿੰਨੇ ਵੀ ਧਰਤੀ ਉੱਪਰ ਆਇਤ ਕੇ ਸੰਤ ਹੋਏ ਨੇ, ਮਹਾਪੁਰਸ਼ ਹੋਏ ਨੇ ਉਹਨਾਂ ਦੀ ਜੌਨ ਜੀਵੀ ਸਮਾਜ ਨੂੰ ਦੇਣ ਹੁੰਦੀ ਆ ਬਹੁਤ ਵੱਡੀ ਤੇ ਬ੍ਰਹਮ ਅਲੀਨ ਹੋਣ ਤੋਂ ਬਾਅਦ ਵੀ ਬਹੁਤ ਵੱਡੀ ਦੇਣ ਹੁੰਦੀ ਆ। ਅੱਜ ਚੌਥਾ ਮਤਲਬ ਵਰਸੀ ਤੇ ਗੋਸ਼ਣ ਦੀਦੀ ਦੀ ਜਾ ਦੇ ਵਿੱਚ ਤੇ ਇਹਨਾਂ ਨੇ ਬਲੱਡ ਕੈਂਪ ਲਾਇਆ ਤੇ ਨਾਲ ਇੱਕ ਕੈਂਪ ਲਾਇਆ ਬੂਟਿਆਂ ਦਾ ਜਿਹੜੀ ਸਮਾਜ ਵਿੱਚ ਦੋਨੇ ਚ ਜਿਹੜੇ ਸ਼ੋਰਟੇ ਆ ਜਦੋਂ ਕਿ ਲੋਕ ਬਲੱਡ ਦੀ ਜਾਗਰਤ ਹੋ ਗਏ ਪਰ ਬੂਟਿਆਂ ਵੱਲੋਂ ਹੋ ਰਹੇ ਨੇ ਦੇਖੋ ਸੰਤ ਬ੍ਰੇਮਲਿੰਨ ਹੋਣ ਤੋਂ ਬਾਅਦ ਵੀ ਉਹ ਅੱਜ ਵੀ ਇਹ ਸੇਵ ਦੇ ਰਹੇ ਨੇ ਵੀ ਦੇਖੋ ਕੋਈ ਹੋਟਲਾਂ 'ਚ ਮਨਾ ਰਿਹਾ ਕੋਈ ਕੋਈ ਹੋਰ ਲੱਖਾਂ ਰੁਪਏ ਖਰਚ ਕੇ ਇਹਨਾਂ ਨੇ ਲੋਕਾਂ ਨੂੰ ਸਮਾਜ 'ਚ ਪਹਿਲਾਂ ਵੀ ਦੇਣ ਸੀ ਅੱਜ ਵੀ ਦੇਣਾ ਦੇਖੋ ਦੇਣ ਦੇ ਵਿੱਚ ਅਸੀਂ ਵੀ ਸ਼ਾਮਲ ਹੋਇਆ ਬਲੱਡ ਵੀ ਦਿੱਤਾ ਤੇ ਸਾਡੇ ਦੋਸਤਾਂ ਨੇ ਅਸੀਂ ਵੀ ਤੇ ਨਾਲ ਸੇਵਾ ਵੀ ਕੀਤੀ ਜਿੰਨੀ ਵੀ ਦਿਲਬਰਦਾਰਤ ਹੋ ਸਕੀ ਤੇ ਸਾਡੇ ਓਮ ਪ੍ਰਕਾਸ਼ ਜੀ ਨੇ ਸਾਡੇ ਠੇਕੇਦਾਰ ਸਾਹਿਬ ਇਹ ਹਰ ਇੱਕ ਕਿਤੇ ਨਾਬੇ ਦੇ ਵਿੱਚ ਦੇਖੋ ਚੰਗਿਆ ਹਸਤਾ ਵਿੱਚ ਮੋਢੀ ਹੋ ਕੇ ਸੜੇ ਅੰਕ ਜੀ ਗਣੇਸ਼ ਵਾਲੇ ਇਹ ਵੀ ਸਾਰੇ ਸਮਾਜ ਸਹਲਾਈ ਦੇ ਕੰਮ ਕਰਦੇ ਨੇ ਜਿੱਥੇ ਵੀ ਕੋਈ ਨਾਬੇ ਦੇ ਵਿੱਚ ਸਮਾਜ ਸਹਲਾਈ ਦਾ ਕੰਮ ਹੁੰਦਾ ਉੱਥੇ ਹਾਜ਼ਰ ਹੁੰਦੇ ਨੇ ਤੇ ਸੇਵਾ ਵੀ ਕਰਦੇ ਨੇ ਤੁਸੀਂ ਕੀ ਕਰਨ ਕਹਾਂਗੇ ਜਿਹੜਾ ਅੱਜ ਉਪਰਾਲਾ ਕੀਤਾ ਅੱਜ ਦਾ ਜੋ ਇਹ ਕੈਂਪ ਹੈ ਜੀ ਸਾਡੇ ਬਹੁਤ ਹੀ ਆਦਰਨੀਏ ਰਾਜੋਗਨੀ ਦੀਦੀ ਗੁਰਸ਼ੰਮ ਦੀਦੀ ਚੌਥੀ ਪੁੰਨਤਿ ਸੀਤੇ ਲਗਾਇਆ ਜਾ ਰਿਹਾ ਹੈ ਕਿਉਂਕਿ ਗੁਰਸ਼ੰਮ ਦੀਦੀ ਦਾ ਜੋ ਸਾਰਾ ਜੀਵਨ ਜਿਸ ਦਿਨ ਦੇ ਉਹnabla ਆਏ ਤੇ ਜਿਸ ਦਿਨ ਦੇ ਉਹ ਸਾਨੂੰ ਸੰਸੀਰ ਸਰੀਰ ਰੂਪ ਚ ਵਿਛੋੜਾ ਦੇ ਕੇ ਗਏ ਨੇ ਉਹਨਾਂ ਨੇ ਆਪਣਾ ਸਾਰਾ ਜੀਵਨ ਮਨੁੱਖਤਾ ਦੀ ਸੇਵਾ ਦੇ ਵਿੱਚ ਹੀ ਲਗਾਇਆ ਛੋਟੇ ਬੱਚਿਆਂ ਨੂੰ ਪੜਾਉਣਾ ਤੇ ਉਹਨਾਂ ਨੂੰ ਕਾਬਲ ਬਣਾਉਣਾ ਤੇ ਬਾਅਦ ਦੇ ਵਿੱਚ ਪਰਮਾਤਮਾ ਦੇ ਰਸਤੇ ਨਾਲ ਜੋੜਨਾ ਉਹਨਾਂ ਨੇ ਆਪਣਾ ਸਾਰਾ ਜੀਵਨ ਇਸ ਤਰ੍ਹਾਂ ਹੀ ਲਗਾਇਆ ਜਿਸ ਦਿਨ ਉਹ ਸਾਡੇ ਵਿਚਕਾਰੋਂ ਗਏ ਨੇ ਅੱਸੀ ਆਸ਼ਰਮ ਵੱਲੋਂ ਇੱਕ ਪਰਨ ਕੀਤਾ ਗਿਆ ਕਿ ਉਹਨਾਂ ਦੀ ਪੁੰਨਿਆ ਤੀਤੀ ਦੇ ਉੱਤੇ ਮਾਨਵਤਾ ਦੀ ਸੇਵਾ ਨੂੰ ਮੁੱਖ ਰੱਖਦੇ ਹੋਈ ਹੀ ਕਾਰਜ ਕੀਤੇ ਜਾਣਗੇ ਜਿਸ ਦੇ ਵਿੱਚ ਅਸੀਂ ਅੱਜ ਚੌਥਾ ਮੈਡੀਕਲ ਕੈਂਪ ਲਗਾਉਣ ਜਾ ਰਹੇ ਆ ਲਗਾਇਆ ਅਸੀਂ ਨੇ ਤੇ ਨਾਲ ਹੀ ਪਹਿਲੀ ਵਾਰੀ ਬਲੱਡ ਨੇਸ਼ਨ ਕੈਂਪ ਜੋ ਮਾਨਵ ਸੇਵਾ ਉਤਮ ਸੇਵਾ ਦੇ ਸਹਿਯੋਗ ਨਾਲ ਉਹ ਵੀ ਲਗਾਇਆ ਜਾ ਰਿਹਾ ਤੇ ਇਹ ਗੁਰਸ਼ੰਦੀ ਦੀ ਆਤਮਾ ਦੇ ਲਈ ਉਨ੍ਹਾਂ ਦੇ ਨਿਮਿਤ ਸਾਡੇ ਵੱਲੋਂ ਸੱਚੀ ਸ਼ਰਧਾਂਜਲੀ ਦਿੱਤੀ। ਜਿਹੜੇ ਇਸ ਤਰ੍ਹਾਂ ਦੇ ਉਪਰਾਲੇ ਨੇ ਇਹਨੂੰ ਤੁਸੀਂ ਕਿਵੇਂ ਆਪਣੇ ਸ਼ਬਦਾਂ ਨਾਲ ਇਹ ਬਹੁਤ ਵਧੀਆ ਗੱਲ ਹੈ ਜੀ ਜਿਹੜੇ ਉਪਰਾਲੇ ਫੂਨਦਾਨ ਦੇ ਕਰੇ ਜਾਂਦੇ ਨੇ ਫੂਨਦਾਨ ਇੱਕ ਮਹੱਤਵਪੂਰਨ ਵਾਲਾ ਕੰਮ ਹੈ ساری ਮਨੁੱਖਤਾ ਵਾਸਤੇ ਇੱਕ ਫੂਨ ਦਾ ਘੱਟਾ ਵੀ ਕਰਵਾ ਸਕਦਾ ਹੈ ਇਹਨਾਂ ਨੇ ਬੜੀ ਉਪਰਾਲਾ ਕੀਤਾ ਫੂਨਦਾਨ ਕਰਨ ਦਾ ਤੇ ਸਾਡੇ ਸਾਰੇ ਸਹਿਯੋਗੀਆਂ ਨਾਲ ਇਹ ਫੂਨਦਾਨ ਮੈਂ ਬਤਾਰ ਰਹੇ ਹਾਂ ਹਰ ਸਾਲਾਂ ਰਹਿਣ ਚਾਰ ਸਾਲਾਂ ਰਹਿਣ ਮੈਂ ਰੈਗੂਲਰ ਸੇ ਆ ਰਹੇ ਹਾਂ ਜੀ One of the premium and prestigious professional institutes providing a wide range of professional courses with 100% placement assistance. We are Sri Sai Group of Institutes.